ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਨੂੰ ਨੇੜੇ ਤੋਂ ਵਾਚਣ ਲਈ ਆਓ ਆਪਾਂ ਆਪਣੀ ਸੁਰਤ ਨੂੰ ਥੋੜਾ ਪਿੱਛੇ ਪੰਦਰਾਂ ਸੌ ਤਰਾਨਵੇਂ ਈਸਵੀ ਦੀ ਵਿਸਾਖੀ ਵਾਲੇ ਦਿਨ ਤੇ ਲੈ ਚੱਲਦੇ ਹਾਂ ਜੀ। ਕਹਿੰਦੇ ਆ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਦਰਬਾਰ ਲੱਗਿਆ ਹੋਇਆ, ਸੰਗਤਾਂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਕੋਈ ਸੰਗਤਾਂ ਦਸਵੰਤ ਲੈ ਕੇ ਆ ਰਹੀਆਂ ਨੇ, ਕੋਈ ਕੁਝ ਭੇਟਾ ਕਰ ਰਹੀਆਂ ਨੇ ਤੇ ਕੋਈ ਕੁਝ ਭੇਟਾ ਕਰ ਰਹੀਆਂ ਨੇ। ਬੜਾ ਆਨੰਦਮਈ ਜਿਹਾ ਮਾਹੌਲ ਬਣਿਆ ਹੋਇਆ ਹੈ। ਉਸ ਸਮੇਂ ਕਾਬਲ ਤੋਂ ਆਏ ਇੱਕ ਪ੍ਰੇਮੀ ਸੱਜਣ ਨੇ ਇੱਕ ਖਾਸ ਤਰ੍ਹਾਂ ਦੇ ਤੇ ਮਹਿੰਗੀ ਕਿਸਮ ਦੇ ਪੁਸ਼ਾਕ ਦੇ ਜੋੜੇ ਨੂੰ ਭੇਟਾ ਕਰਕੇ ਗੁਰੂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਿਹਾ ਕਿ ਸੱਚੇ ਪਾਤਸ਼ਾਹ, ਇਹ ਸੁੰਦਰ ਤੇ ਕੀਮਤੀ ਪੁਸ਼ਾਕ ਮੈਂ ਖਾਸ ਤੌਰ ਤੇ ਮਾਤਾ ਗੰਗਾ ਜੀ ਲਈ ਤਿਆਰ ਕਰਵਾ ਕੇ ਲੈ ਕੇ ਆਇਆ ਹਾਂ, ਆਪ ਜੀ ਇਹਨੂੰ ਪ੍ਰਵਾਨ ਕਰੋ ਤੇ ਮੈਨੂੰ ਅਸ਼ੀਰਵਾਦ ਦਿਓ। ਗੁਰੂ ਪਾਤਸ਼ਾਹ ਜੀ ਬੜੇ ਪ੍ਰਸੰਨ ਹੋਏ। ਉਹਨਾਂ ਨੇ ਉਸ ਕਾਬਲ ਤੋਂ ਆਏ ਸੱਜਣ ਨੂੰ ਅਸ਼ੀਰਵਾਦ ਦਿੱਤਾ, ਉਹਨਾਂ ਨੂੰ ਆਪਣੀਆਂ ਖੁਸ਼ੀਆਂ ਦਿੱਤੀਆਂ ਤੇ ਉਹਨਾਂ ਤੋਂ ਪੋਸ਼ਾਕ ਤੇ ਵਸਤਰ ਜੋ ਵੀ ਸੀ ਉਹ ਫੜ ਕੇ ਮਾਤਾ ਗੰਗਾ ਜੀ ਨੂੰ ਦਿੰਦਿਆਂ ਹੋਇਆਂ ਕਿਹਾ ਕਿ ਇਹ ਕਾਬਲ ਤੋਂ ਤੁਹਾਡੇ ਲਈ ਖਾਸ ਤੌਰ ਤੇ ਆਏ ਨੇ, ਤੁਸੀਂ ਇਹਨਾਂ ਨੂੰ ਪ੍ਰਵਾਨ ਕਰੋ। ਮਾਤਾ ਗੰਗਾ ਜੀ ਨੇ ਉਹ ਜਿਹੜੀ ਪੋਸ਼ਾਕ ਹੈ ਪ੍ਰਵਾਨ ਕੀਤੀ ਸੰਗਤ ਜੀ, ਤੇ ਕਿਸੇ ਖਾਸ ਮੌਕੇ ਤੇ ਪਾਉਣ ਲਈ ਉਹ ਮਹਿੰਗੀ ਜਿਹੜੀ ਪੋਸ਼ਾਕ ਆ ਉਹਨਾਂ ਨੂੰ ਸੰਭਾਲ ਕੇ ਰੱਖਤਾ, ਕਿਉਂਕਿ ਕੀਮਤੀ ਤੇ ਜਿਹੜੀਆਂ ਮਹਿੰਗੀਆਂ ਪੋਸ਼ਾਕਾਂ ਹੁੰਦੀਆਂ ਉਹ ਅਕਸਰ ਆਪਾਂ ਕਿਸੇ ਖਾਸ ਮੌਕਿਆਂ ਤੇ ਹੀ ਪਾਉਂਦੇ ਹਾਂ, ਪਰ ਇਹਨਾਂ ਨੂੰ ਸਾਂਭਣਾ ਵੀ ਅਤੀ ਜ਼ਰੂਰੀ ਹੁੰਦਾ। ਸੋ ਜਦੋਂ ਬਰਸਾਤੀ ਮੌਸਮ ਆਉਂਦਾ ਉਸ ਦਿਨ ਤੋਂ ਬਾਅਦ ਕੁਝ ਸਮੇਂ ਬਾਅਦ, ਤੇ ਬਰਸਾਤੀ ਮੌਸਮ ਲੰਘ ਜਾਣ ਤੋਂ ਬਾਅਦ ਮਾਤਾ ਗੰਗਾ ਜੀ ਨੇ ਸੋਚਿਆ ਕਿ ਉਹ ਕੀਮਤੀ ਪੋਸ਼ਾਕ ਨੂੰ ਮੈਂ ਦੇਖ ਲਾਂ, ਕਿਤੇ ਉਹ ਬਰਸਾਤ ਦੇ ਕਰਕੇ ਖਰਾਬ ਨਾ ਹੋ ਗਈ ਹੋਵੇ, ਕਿਉਂਕਿ ਜਿਵੇਂ ਅੱਜ ਕੱਲ੍ਹ ਆਪਾਂ ਅਲਮਾਰੀਆਂ, ਕੱਪਬੋਰਡ ਵਗੈਰਾ ਬਣਾ ਲੈਂਦੇ ਹਾਂ, ਉਦੋਂ ਇੱਦਾਂ ਇੱਦਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ ਸਨ, ਸੰਦੂਕਾਂ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਸਨ ਜਿਨ੍ਹਾਂ ਦੇ ਵਿੱਚ ਜ਼ਿਆਦਾ ਸੇਫਟੀ ਨਹੀਂ ਸਮਾਨ ਦੀ ਹੁੰਦੀ ਸੀ। ਸੋ ਮਾਤਾ ਗੰਗਾ ਜੀ ਨੇ ਬੜੇ ਪ੍ਰੇਮ ਨਾਲ ਉਹ ਪੋਸ਼ਾਕ ਕੱਢੀ ਤਾਂ ਦੇਖਿਆ ਕਿ ਉਹ ਜਿਹੜੀ ਪੋਸ਼ਾਕ ਆ ਥੋੜ੍ਹੀ ਸਲਾਬੀ ਹੋਈ ਸੀ। ਮਾਤਾ ਜੀ ਨੇ ਉਹਨਾਂ ਦੀ ਸਾਂਭ ਸੰਭਾਲ ਲਈ ਉਹਨਾਂ ਨੂੰ ਜਾ ਕੇ ਛੱਤ ਤੇ ਸੁੱਕਣੇ ਪਾਤਾ ਕਿ ਧੁੱਪ ਲਵਾ ਦਿੰਦੇ ਆ। ਇਹ ਸੁੰਦਰ ਪੋਸ਼ਾਕ ਪ੍ਰੇਮੀ ਸੱਜਣ ਬੜੇ ਪ੍ਰੇਮ ਨਾਲ ਗੁਰੂ ਪਾਤਸ਼ਾਹ ਜੀ ਪਾਸ ਲੈ ਕੇ ਆਇਆ ਸੀ। ਹੁਣ ਕੋਠੇ ਤੇ ਜਦੋਂ ਮਾਤਾ ਜੀ ਉਹ ਪੋਸ਼ਾਕ ਪਾ ਕੇ ਸੁੱਕਣੀ ਥੱਲੇ ਉਤਰਦੇ ਨੇ, ਉਹਨਾਂ ਦੀ ਜਿਹੜੀ ਜਠਾਣੀ ਹੈ ਬੀਬੀ ਕਰਮੋ, ਉਹ ਈਰਖਾ ਨਾਲ ਸੜ ਬਲ ਜਾਂਦੀ ਹੈ ਤੇ ਮਿਹਣਾ ਮਾਰਦੀ ਹੈ। ਸ਼ਾਮ ਨੂੰ ਜਦੋਂ ਗੁਰੂ ਪਾਤਸ਼ਾਹ ਜੀ ਦੇ ਵੱਡੇ ਭਰਾ ਪ੍ਰਿਥਵੀ ਚੰਦ ਆਉਂਦੇ ਨੇ, ਉਹਨੂੰ ਕਹਿੰਦੇ ਆ ਵੀ ਜੇ ਤੂੰ ਚੱਜ ਦਾ ਹੁੰਦਾ ਤਾਂ ਇਹ ਗੁਰਗੱਦੀ ਤੇਰੇ ਕੋਲ ਹੋਣੀ ਸੀ, ਕਿਉਂਕਿ ਤੂੰ ਗੁਰੂ ਸਾਹਿਬ ਦਾ ਵੱਡਾ ਪੁੱਤਰ ਸੀ ਤੇ ਇਹ ਸਾਰੀ ਠਾਠ ਬਾਠ ਮਹਿੰਗੀਆਂ ਪੁਸ਼ਾਕਾਂ ਮੇਰੇ ਕੋਲ ਹੁੰਦੀਆਂ, ਨਾ ਕਿ ਇਹ ਗੰਗਾ ਦੇ ਕੋਲੇ ਹੁੰਦੀਆਂ। ਮਾਤਾ ਗੰਗਾ ਜੀ ਉਹਨਾਂ ਦੇ ਦਰਾਣੀ ਲੱਗਦੇ ਸਨ ਤੇ ਉਹ ਕਦੇ ਵੀ ਕਿਸੇ ਵੀ ਗੱਲ ਦਾ ਉਲਟਾ ਜਵਾਬ ਨਹੀਂ ਸਨ ਦਿੰਦੇ, ਕਿਉਂਕਿ ਉਹਨਾਂ ਦੀ ਸੁਰਤ ਇਹਨਾਂ ਦੁਨਿਆਵੀ ਚੀਜ਼ਾਂ ਤੋਂ ਪਰੇ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਜੁੜੀ ਹੋਈ ਸੀ। ਉਹ ਪ੍ਰਿਥੀ ਚੰਦ ਉਹਨਾਂ ਦੀ ਜਿਹੜੀ ਜਠਾਣੀ ਸੀਗੀ ਬੀਬੀ ਕਰਮੋ, ਉਹਨੂੰ ਕਹਿੰਦੇ ਆ ਕਿ ਭਗਵਾਨ ਨੇ ਤੂੰ ਫਿਕਰ ਨਾ ਕਰ ਤੇ ਕਾਹਲੀ ਨਾ ਪੈ, ਇੱਕ ਦਿਨ ਇਹ ਸਾਰੀ ਠਾਠ ਬਾਠ, ਇਹ ਗੁਰਗੱਦੀ, ਇਹ ਐਸ਼ ਆਰਾਮ, ਇਹ ਖਜ਼ਾਨਾ, ਇਹ ਧਨ ਦੌਲਤ ਸਭ ਆਪਣੇ ਕੋਲ ਆਉਣੀ ਹੈ, ਕਿਉਂਕਿ ਅਰਜਨ ਦੇ ਕਿਹੜਾ ਕੋਈ ਔਲਾਦ ਹੈ। ਕਿਉਂਕਿ ਸੰਗਤ ਜੀ, ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਵਿਆਹ ਉਹ ਪੰਦਰਾਂ ਸੌ ਚੁਹੱਤਰ ਈਸਵੀ ਵਿੱਚ ਹੁੰਦਾ ਤੇ ਪੰਦਰਾਂ ਸੌ ਪਚਾਨਵੇਂ ਈਸਵੀ ਯਾਨੀ ਕਿ ਇੱਕੀ ਸਾਲ ਤੱਕ ਉਹਨਾਂ ਦੇ ਘਰ ਕੋਈ ਧੀ ਜਾਂ ਪੁੱਤਰ ਨਹੀਂ ਸੀ। ਉਹਨਾਂ ਨੇ ਕਈ ਵਾਰ ਮਾਤਾ ਗੰਗਾ ਜੀ ਨੂੰ ਜਦੋਂ ਦੇਖਣਾ, ਮਾਤਾ ਗੰਗਾ ਜੀ ਦਾ ਹਸੂ ਹਸੂ ਕਰਦਾ ਚਿਹਰਾ, ਸਾਰਾ ਦਿਨ ਸੇਵਾ ਭਾਵਨਾ ਵਿੱਚ ਭਿੱਜਿਆ ਰਹਿਣ ਵਾਲਾ, ਨਾਮ ਬਾਣੀ ਸਿਮਰਨ 'ਚ ਰਹਿਣ ਵਾਲਾ। ਹੁਣ ਕਈ ਵਾਰ ਕੀ ਹੁੰਦਾ, ਜਿਹੜੇ ਆਪਣੇ ਸ਼ਰੀਕੇ ਵਾਲੇ ਹੁੰਦੇ, ਜਿਹੜੇ ਆਪਣੇ ਦੁਸ਼ਮਣ ਹੁੰਦੇ ਆ ਕਹਿ ਲਓ, ਉਹਨਾਂ ਤੋਂ ਆਪਣੀ ਚੁੱਪ ਜਾਂ ਆਪਣੀ ਖੁਸ਼ੀ ਵੀ ਸਹਾਰੀ ਨਹੀਂ ਜਾਂਦੀ। ਉਹਨਾਂ ਨੇ ਫਿਰ ਕਈ ਵਾਰ ਭਰੀ ਸਭਾ ਦੇ ਵਿੱਚ ਮਾਤਾ ਗੰਗਾ ਜੀ ਨੂੰ ਬੋਲ ਕਬੋਲ ਬੋਲਣੇ, ਉੱਤਰੀ ਨਖੱਤਰੀ ਕਹਿਣਾ ਤੇ ਬਹੁਤ ਵਾਰ ਉਹਨਾਂ ਦੇ ਮਨ ਨੂੰ ਠੇਸ ਪਹੁੰਚਾਉਣੀ ਕਿ ਤੇਰਾ ਕੋਈ ਪੁੱਤਰ ਧੀ ਨਹੀਂ ਹੈ, ਸਭ ਕੁਝ ਇੱਕ ਦਿਨ ਅਸੀਂ ਸਾਂਭ ਲੈਣਾ। ਮਾਤਾ ਗੰਗਾ ਜੀ ਕਈ ਵਾਰ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਮੰਨ ਕੇ ਚੁੱਪ ਕਰ ਜਾਂਦੇ ਤੇ ਕਈ ਵਾਰ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਵੀ ਆ ਜਾਂਦੇ। ਇੱਕ ਦਿਨ ਮਾਤਾ ਗੰਗਾ ਜੀ ਕਾਫੀ ਜ਼ਿਆਦਾ ਇਹਨਾਂ ਮਿਹਣਿਆਂ ਤਾਨਿਆਂ ਤੋਂ ਪਰੇਸ਼ਾਨ ਹੋਏ ਤੇ ਵੈਰਾਗ ਵਿੱਚ ਆ ਕੇ ਉਹ ਗੁਰੂ ਅਰਜਨ ਦੇਵ ਜੀ ਨੂੰ ਕਹਿਣ ਲੱਗੇ ਕਿ ਪਾਤਸ਼ਾਹ, ਤੁਸੀਂ ਸਾਰੀ ਦੁਨੀਆ ਨੂੰ ਪੁੱਤਰਾਂ ਦੀਆਂ ਦਾਤਾਂ ਦਿੰਦੇ ਹੋ, ਦੁੱਧ ਦੀਆਂ ਦਾਤਾਂ ਦਿੰਦੇ ਹੋ, ਸਭ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰਨ ਕਰਦੇ ਹੋ, ਕਿਤੇ ਮੇਰੀ ਨਿਮਾਣੀ ਤੇ ਵੀ ਕਿਰਪਾ ਕਰੋ, ਮੈਨੂੰ ਵੀ ਪੁੱਤਰ ਦੀ ਦਾਤ ਬਖਸ਼ੋ। ਗੁਰੂ ਅਰਜਨ ਸਾਹਿਬ ਕਹਿੰਦੇ ਆ ਕਿ ਸਾਡਾ ਸਾਰਾ ਜੀਵਨ, ਸਾਡਾ ਸਭ ਕੁਝ ਇਸ ਸਿੱਖ ਧਰਮ ਦੇ ਨਾਮ, ਇਸ ਦੁਨੀਆ ਦੇ ਨਾਮ, ਇਸ ਮਾਨਵਤਾ ਦੇ ਨਾਮ ਹੈ। ਅਸੀਂ ਕੁਝ ਵੀ ਆਪਦੇ ਲਈ ਨਹੀਂ ਰੱਖਿਆ, ਫਿਰ ਆਪਦੇ ਲਈ ਆਪਾਂ ਕਿਵੇਂ ਕੋਈ ਦਾਤ ਦੇ ਸਕਦੇ ਹਾਂ? ਹਾਂ, ਜੇਕਰ ਤੁਹਾਡੇ ਮਨ ਦੀ ਇੱਛਾ ਹੈ, ਜੇਕਰ ਕੋਈ ਮੇਰੇ ਤੋਂ ਵੱਡਾ ਮਹਾਂਪੁਰਸ਼ ਹੋਵੇ, ਮੇਰੇ ਤੋਂ ਵੱਡਾ ਕਰਨੀ ਵਾਲਾ ਹੋਵੇ ਜਾਂ ਕੋਈ ਸਨਮਾਨਯੋਗ ਸੱਜਣ ਪੁਰਸ਼ ਤੁਹਾਡੇ ਲਈ ਅਕਾਲ ਪੁਰਖ ਵਾਹਿਗੁਰੂ ਗੁਰੂ ਨਾਨਕ ਦੇ ਚਰਨਾਂ ਵਿੱਚ ਅਰਦਾਸ ਕਰੇ ਤਾਂ ਜ਼ਰੂਰ ਤੁਹਾਡੀ ਖੁਆਇਸ਼ ਪੂਰੀ ਹੋ ਸਕਦੀ ਹੈ। ਤੇ ਇਸ ਲਈ ਤੁਸੀਂ ਬਾਬਾ ਬੁੱਢਾ ਜੀ ਪਾਸ ਜਾਓ, ਉਹਨਾਂ ਅੱਗੇ ਬੇਨਤੀ ਕਰੋ ਨਿਮਰਤਾ ਸਹਿਤ ਕਿ ਬਾਬਾ ਬੁੱਢਾ ਜੀ, ਸਾਡੇ ਲਈ ਤੁਸੀਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਅਰਦਾਸ ਕਰੋ।
ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਬਾਬਾ ਬੁੱਢਾ ਜੀ ਨੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤੱਕ ਦੀ ਸੰਗਤ ਕੀਤੀ ਸਨ। ਸੋ ਉਹਨਾਂ ਨੇ ਕਿਵੇਂ ਫਿਰ ਅਰਦਾਸ ਕੀਤੀ, ਕੀ ਉਹ ਸਾਰਾ Sakhi ਹੁੰਦੀ ਹੈ, ਕੀ ਉਹ ਚੀਜ਼ਾਂ ਵਾਪਰਦੀਆਂ ਨੇ। ਪਹਿਲੀ ਵਾਰ ਮਾਤਾ ਗੰਗਾ ਜੀ ਭਰੇ ਮਨ ਨਾਲ ਤੇ ਖਾਲੀ ਝੋਲੀ ਬਾਬਾ ਬੁੱਢਾ ਜੀ ਦੇ ਦਰ ਤੋਂ ਆ ਜਾਂਦੇ ਨੇ ਤੇ ਦੂਸਰੀ ਵਾਰ ਗੁਰੂ ਅਰਜਨ ਸਾਹਿਬ ਜੀ ਦੇ ਸਮਝਾਉਣ ਤੇ ਜਦੋਂ ਮਾਤਾ ਜੀ ਨਿਮਰਤਾ ਸਹਿਤ ਤੇ ਬਿਲਕੁਲ ਝੋਲੀ ਅੱਡ ਕੇ, ਪੱਲਾ ਅੱਡ ਕੇ ਜਾਂਦੇ ਨੇ, ਪ੍ਰਸ਼ਾਦਾ ਪਾਣੀ ਲੈ ਕੇ ਜਾਂਦੇ ਨੇ ਤੇ ਫਿਰ ਭਰੀਆਂ ਝੋਲੀਆਂ ਲੈ ਕੇ ਤੇ ਪੁੱਤਰ ਦੀ ਦਾਤ ਦਾ ਆਸ਼ੀਰਵਾਦ ਲੈ ਕੇ ਆਉਂਦੇ ਨੇ। ਉਹ ਸਾਰੀ Sakhi ਆਪਾਂ ਇਸ ਚੈਨਲ ਦੇ ਉੱਤੇ ਆਲਰੇਡੀ ਪਾ ਰੱਖੀ ਹੈ, ਤੁਸੀਂ ਉਹਨੂੰ ਸੁਣ ਸਕਦੇ ਹੋ। ਤੇ ਫਿਰ ਉਸ ਤੋਂ ਬਾਅਦ ਕੀ ਹੁੰਦਾ ਜੀ, ਬਾਬਾ ਬੁੱਢਾ ਜੀ ਅਰਦਾਸ ਬੇਨਤੀ ਕਰਦੇ ਨੇ। ਉਹਨਾਂ ਦੀ ਅਰਦਾਸ ਬੇਨਤੀ ਦੇ ਸਦਕਾ ਗੁਰੂ ਅਰਜਨ ਪਾਤਸ਼ਾਹ ਜੀ ਦੇ ਘਰ ਛੇਵੇਂ ਪਾਤਸ਼ਾਹ, ਛੇਵੀਂ ਜੋਤ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੁੰਦਾ ਹੈ ਜੀ। ਉਹਨਾਂ ਦਾ ਜਿਹੜਾ ਨਾਮ ਹੈ ਉਹ ਵੀ ਗੁਰੂ ਗੋ ਗੁਰੂ ਹਰਗੋਬਿੰਦ ਸਾਹਿਬ ਦਾ ਜਿਹੜਾ ਨਾਮ ਆ ਉਹ ਵੀ ਬਾਬਾ ਬੁੱਢਾ ਜੀ ਨੇ ਰੱਖਿਆ ਤੇ ਉਹਨਾਂ ਨੂੰ ਜਿੰਨੀ ਵੀ ਸਿੱਖਿਆ ਦਿੱਤੀ, ਚਾਹੇ ਉਹ ਸ਼ਸਤਰ ਵਿੱਦਿਆ ਸੀ, ਘੋੜ ਸਵਾਰੀ, ਗੁਰਮੁਖੀ ਲਿਪੀ, ਗੁਰਬਾਣੀ ਦੀ ਸੰਥਿਆ, ਤੈਰਾਕੀ, ਤਾਰਾ ਮੰਡਲ ਤੇ ਇੱਥੋਂ ਤੱਕ ਕਿ ਰਸਾਇਣ ਵਿੱਦਿਆ ਦੀ ਸਾਰੀ ਜਾਣਕਾਰੀ ਬਾਬਾ ਬੁੱਢਾ ਜੀ ਗੁਰੂ ਹਰਗੋਬਿੰਦ ਸਾਹਿਬ ਨੂੰ ਦਿੰਦੇ ਨੇ। ਚਲੋ ਜੀ, ਸਮਾਂ ਆਪਣੀ ਚਾਲ ਚੱਲਦਾ, ਲੇਕਿਨ ਪੁੱਤਰ ਦਾ ਜਦੋਂ ਉਹਨਾਂ ਦੇ ਘਰ ਜਨਮ ਹੁੰਦਾ, ਹੁਣ ਜਿਹੜੇ ਉਹਨਾਂ ਦੇ ਵੱਡੇ ਭਰਾ ਹੁੰਦੇ ਨੇ ਪਿਰਥੀ ਚੰਦ ਗੁਰੂ ਅਰਜਨ ਸਾਹਿਬ ਦੇ, ਉਹਨਾਂ ਦੀਆਂ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਜਾਂਦਾ। ਬੀਬੀ ਜਿਹੜੀ ਕਰਮੋ ਸੀ ਉਹ ਵੀ ਉਦਾਸ ਹੋ ਜਾਂਦੀ ਹੈ ਵੀ ਲੈ ਹੁਣ ਤਾਂ ਇਹਨਾਂ ਦੇ ਘਰ ਪੁੱਤਰ ਪੈਦਾ ਹੋ ਗਿਆ, ਸਾਡੀ ਤਾਂ ਗੁਰਗੱਦੀ ਹਾਸਲ ਕਰਨ ਦੀ ਸਾਰੀ ਜਿਹੜੀ ਜੱਦੋ ਜਹਿਦ ਆ ਉਹ ਨਸ਼ਟ ਹੋ ਗਈ ਹੈ। ਉਹਨਾਂ ਨੇ ਫਿਰ ਕਾਫੀ ਤਰ੍ਹਾਂ ਦੀਆਂ ਸਾਜ਼ਿਸ਼ਾਂ ਰਚੀਆਂ। ਕਦੇ ਉਹਨਾਂ ਨੇ ਦਾਈ ਨੂੰ ਭੇਜਿਆ ਕਿ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਜਿਹੜੇ ਹੈਗੇ, ਜਿਹੜੇ ਇਹਨਾਂ ਦੇ ਪੁੱਤਰ ਆ ਗੁਰੂ ਅਰਜਨ ਸਾਹਿਬ ਦੇ, ਉਹਨਾਂ ਨੂੰ ਤੁਸੀਂ ਕਿਸੇ ਤਰੀਕੇ ਆਪਣੀ ਗੋਦ 'ਚ ਬਿਠਾ ਲੈਣਾ ਤੇ ਫਿਰ ਆਪਣੀ ਛਾਤੀ 'ਤੇ ਜ਼ਹਿਰ ਮਲ ਕੇ ਜਾਣਾ ਤੁਸੀਂ ਘਰੋਂ ਤੇ ਉਹਨਾਂ ਨੂੰ ਦੁੱਧ ਪਿਲਾਉਣ ਦੇ ਬਹਾਨੇ ਜਿਹੜਾ ਹੈਗਾ ਜ਼ਹਿਰ ਉਹਨਾਂ ਨੂੰ ਦੇ ਦੇਣਾ। ਇਸ ਪ੍ਰਕਾਰ ਦਾਈ ਜਾਂਦੀ ਵੀ ਹੈ ਜੀ। ਪਹਿਲਾਂ ਉਹ ਇੱਕ ਮਿੱਕ ਹੁੰਦੀ ਹੈ, ਘਰੇ ਆਉਣਾ ਜਾਣਾ ਕਰਦੀ, ਜਦੋਂ ਸਾਰੇ ਉਹਨਾਂ 'ਤੇ ਵਿਸ਼ਵਾਸ ਕਰਦੇ, ਇੱਕ ਦਿਨ ਉਹ ਦੁੱਧ ਪਿਲਾਉਣ ਲਈ ਬੈਠਦੇ ਨੇ, ਪਰ ਰੋਜ਼-ਰੋਜ਼ ਛਾਤੀ 'ਤੇ ਜਿਹੜਾ ਜ਼ਹਿਰ ਲਗਾਉਣ ਨਾਲ ਉਹਨਾਂ ਨੂੰ ਜ਼ਹਿਰ ਹੌਲੀ ਹੌਲੀ ਚੜ੍ਹਦਾ ਜਾਂਦਾ ਤੇ ਉਸ ਦਿਨ ਗੁਰੂ ਹਰਗੋਬਿੰਦ ਸਾਹਿਬ ਦੇ ਦੁੱਧ ਚੁੰਘਣ ਤੋਂ ਪਹਿਲਾਂ ਹੀ ਦਾਈ ਨੂੰ ਜ਼ਹਿਰ ਚੜ੍ਹ ਜਾਂਦਾ, ਮਰਨ ਲੱਗਦੀ ਹੈ, ਪਰ ਮਰਦੀ ਮਰਦੀ ਉਹ ਪਿਰਥੀ ਚੰਦ ਦਾ ਸਾਰਾ ਭਾਂਡਾ ਭੰਨ ਜਾਂਦੀ ਹੈ। ਪਿਰਥੀ ਚੰਦ ਨੇ ਹੋਰ ਵੀ ਕਈ ਸਾਜ਼ਿਸ਼ਾਂ ਰਚੀਆਂ, ਕਦੇ ਸਪੇਰੇ ਨੂੰ ਸੱਪ ਦੇ ਕੇ ਭੇਜਿਆ, ਹੋਰ ਕਈ ਪ੍ਰਕਾਰ ਨਾਲ ਉਹਨਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੀ ਵੀ ਚੀਜ਼ ਚਾਲ ਉਹ ਚੱਲਦੇ ਉਹ ਬੰਦਾ ਆਪ ਜਾ ਕੇ ਮਰ ਜਾਂਦਾ ਸੀਗਾ ਕਿਸੇ ਤਰੀਕੇ ਨਾਲ ਤੇ ਜਾਂਦਾ ਜਾਂਦਾ ਪਿਰਥੀ ਚੰਦ ਦਾ ਭਾਂਡਾ ਭੰਨ ਜਾਂਦਾ ਸੀਗਾ। ਤੇ ਇਹ ਸਾਜ਼ਿਸ਼ਾਂ ਕਰਕੇ ਪਿਰਥੀ ਚੰਦ ਦਾ ਜਿਹੜਾ ਨਾਮ ਹੈ ਉਹ ਬਹੁਤ ਜ਼ਿਆਦਾ ਇਲਾਕੇ 'ਚ ਬਦਨਾਮ ਹੋ ਗਿਆ ਸੀ।
ਸਮਾਂ ਚਾਲ ਚੱਲਦਾ ਜੀ, ਪਿਰਥੀ ਚੰਦ ਚੰਦੂ ਵਰਗੇ ਰਲ ਮਿਲ ਕੇ ਜਿਹੜੇ ਮੁਗਲ ਦਰਬਾਰ ਤੱਕ ਫਿਰ ਇਹ ਖਬਰਾਂ ਪਹੁੰਚਾਉਂਦੇ ਨੇ ਗੁਰੂ ਸਾਹਿਬ ਦੇ ਖਿਲਾਫ ਕਿ ਕਿਸੇ ਸਾਹਿਬ ਨੂੰ ਗੁਰੂ ਅਰਜਨ ਸਾਹਿਬ ਜੀ ਨੂੰ ਕਿਸੇ ਤਰੀਕੇ ਨਾਲ ਸ਼ਹੀਦ ਕਰ ਦਿੱਤਾ ਜਾਵੇ ਤੇ ਸਾਰਾ ਕੁਝ ਅਸੀਂ ਸਾਂਭ ਲਈਏ, ਗੁਰੂ ਹਰਗੋਬਿੰਦ ਸਾਹਿਬ ਹਲੇ ਬਾਲਕ ਨੇ। ਉਹ ਆਪਾਂ ਜਾਣਦੇ ਹਾਂ ਜੀ ਕਿਵੇਂ ਫਿਰ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ, ਉਹਦੀ Sakhi ਵੀ ਇਸੇ ਚੈਨਲ ਦੇ ਉੱਤੇ ਵਿਸਥਾਰ ਸਹਿਤ ਪਈ ਹੋਈ ਹੈ। ਸੋ ਗੁਰੂ ਹਰਗੋਬਿੰਦ ਸਾਹਿਬ ਜੀ ਹੁਣ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਸ਼ਹਾਦਤ ਤੋਂ ਬਾਅਦ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕਰਦੇ ਨੇ। ਜਿਹੜੀ ਮੀਰੀ ਦੀ ਤਲਵਾਰ ਹੈ ਉਹ ਜ਼ਬਰ ਜ਼ੁਲਮ ਨਾਲ ਲੜਨ ਦੀ ਖਾਤਰ ਹੁੰਦੀ ਹੈ, ਜਿਹੜੀ ਪੀਰੀ ਦੀ ਹੈ ਉਹ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਲਈ ਹੁੰਦੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਪੀਰੀ ਦੀ ਤਲਵਾਰ ਗੁਰੂ ਪਾਤਸ਼ਾਹ ਨੇ ਦੋ ਇੰਚ ਵੱਡੀ ਰੱਖੀ ਸੀ ਤਾਂ ਕਿ ਉਹ ਇਹ ਦੱਸ ਸਕਣ ਕਿ ਕਿਸੇ ਵੀ ਰਾਜਨੀਤੀ ਤੋਂ ਧਰਮ ਹਮੇਸ਼ਾ ਉੱਚਾ ਹੁੰਦਾ ਹੈ। ਅਕਾਲ ਤਖਤ ਦੀ ਉਹ ਸਿਰਜਣਾ ਕਰਦੇ ਨੇ ਤੇ ਉਹ ਕਹਿੰਦੇ ਨੇ ਕਿ ਮੈਨੂੰ ਇੱਥੇ ਹੁਣ ਦਸਵੰਧ ਦੇ ਰੂਪ 'ਚ ਮਾਇਆ ਨਾ ਭੇਟਾ ਕਰਕੇ ਜਵਾਨੀਆਂ ਭੇਟਾ ਕੀਤੀਆਂ ਜਾਣ, ਚੰਗੇ ਸਰੀਰ ਭੇਟਾ ਕੀਤੇ ਜਾਣ, ਚੰਗੇ ਵਧੀਆ ਨਸਲ ਦੇ ਘੋੜੇ ਤੇ ਹਥਿਆਰ ਭੇਟਾ ਕੀਤੇ ਜਾਣ, ਕਿਉਂਕਿ ਹੁਣ ਜਿਹੜਾ ਜ਼ਬਰ ਤੇ ਜ਼ੁਲਮ ਦਾ ਜਿਹੜਾ ਸਾਹਮਣਾ ਉਹ ਸਬਰ ਨਾਲ ਨਹੀਂ, ਇਹਨਾਂ ਨਾਲ ਲੜ ਕੇ ਹੀ ਕੀਤਾ ਜਾਏਗਾ। ਸੋ ਇਸ ਤਰ੍ਹਾਂ ਉਹਨਾਂ ਦੀ ਕਾਫੀ ਚੜ੍ਹਤ ਹੁੰਦੀ ਹੈ। ਜਹਾਂਗੀਰ ਤੱਕ, ਮੁਗਲ ਦਰਬਾਰ ਤੱਕ ਇਹ ਗੱਲਾਂ ਫੇਰ ਪਹੁੰਚਾਈਆਂ ਜਾਂਦੀਆਂ ਨੇ। ਇਹ ਪਹੁੰਚਾਉਣ 'ਚ ਸਭ ਤੋਂ ਵੱਡਾ ਜਿਹੜਾ ਹੱਥ ਆ ਉਹ ਚੰਦੂ ਵਰਗੇ ਗੱਪੀਆਂ ਦਾ ਹੁੰਦਾ, ਜਿਹੜੇ ਕਿ ਵਧਵੀਆਂ ਘਟਵੀਆਂ ਗੱਲਾਂ ਕਰਕੇ ਊਂ ਜਹਾਂਗੀਰ ਨੂੰ ਭੜਕਾ ਦਿੰਦੇ ਨੇ। ਹੁਣ ਜਹਾਂਗੀਰ ਇੱਕ ਚਾਲ ਚੱਲਦਾ ਹੈ ਜੀ। ਜਹਾਂਗੀਰ ਵੈਸੇ ਸਿਹਤ ਪੱਖੋਂ ਵੀ ਥੋੜ੍ਹਾ ਠੀਕ ਨਹੀਂ ਰਹਿੰਦਾ, ਪਰ ਕਹਿੰਦੇ ਆ ਨਾ ਜਦੋਂ ਮੱਤ ਵੱਜਦੀ ਹੈ ਬੰਦੇ ਦੀ, ਜਦ ਤੱਕ ਉਹ ਬਿਲਕੁਲ ਭ੍ਰਿਸ਼ਟ ਨਹੀਂ ਹੁੰਦਾ, ਜਦ ਤੱਕ ਉਹਦਾ ਜਮਾਂ ਖਾਤਮਾ ਨਹੀਂ ਹੁੰਦਾ, ਤਦ ਤੱਕ ਉਹਨੂੰ ਅਕਲ ਨਹੀਂ ਆਉਂਦੀ। ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਹਾਲੇ ਉਹਨੂੰ ਅਕਲ ਨਹੀਂ ਸੀ ਆਈ। ਜਹਾਂਗੀਰ ਨੇ ਫਿਰ ਇੱਕ ਚਾਲ ਖੇਡੀ ਤੇ ਧੰਨ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਇੱਕ ਚਿੱਠੀ ਭੇਜੀ ਤੇ ਮਾਫੀ ਮੰਗੀ ਕਿ ਮੇਰੀ ਸਿਹਤ ਹੁਣ ਠੀਕ ਨਹੀਂ ਰਹਿੰਦੀ, ਮੈਨੂੰ ਇੰਝ ਮਹਿਸੂਸ ਹੋ ਰਿਹਾ ਤੇ ਮੈਂ ਤੁਹਾਡੇ ਪਿਤਾ ਨੂੰ ਸ਼ਹੀਦ ਕਰਕੇ ਬਹੁਤ ਗਲਤ ਕੰਮ ਕੀਤਾ ਹੈ। ਮੈਨੂੰ ਸ਼ਾਹੀ ਪੀਰਾਂ ਨੇ ਵੀ ਕਿਹਾ ਕਿ ਜੇਕਰ ਮੈਂ ਤੁਹਾਡੀ ਸੇਵਾ ਕਰਾਂਗਾ ਤੇ ਫਿਰ ਮੇਰਾ ਥੋੜ੍ਹਾ ਬਹੁਤ ਜਿਹੜਾ ਸੁਧਾਰ ਹੋ ਸਕਦਾ। ਸੋ ਗੁਰੂ ਸਾਹਿਬ ਦਿੱਲੀ ਜਾਂਦੇ ਨੇ ਜੀ। ਜਹਾਂਗੀਰ ਬਹੁਤ ਵਧੀਆ ਗੁਰੂ ਸਾਹਿਬ ਦਾ ਸਵਾਗਤ ਕਰਦਾ ਹੈ ਤੇ ਬਾਅਦ ਵਿੱਚ ਕਹਿੰਦਾ ਹੈ ਕਿ ਤੁਸੀਂ ਗਵਾਲੀਅਰ ਦੇ ਕਿਲ੍ਹੇ ਵਿੱਚ ਚਲੋ ਤੇ ਮੈਂ ਕੁਝ ਰਾਜਸੀ ਕੰਮਕਾਰ ਮੁਕਾ ਕੇ ਹਫ਼ਤੇ ਦੇ ਵਿੱਚ ਵਿੱਚ ਤੁਹਾਡੇ ਕੋਲੇ ਉੱਥੇ ਆਉਂਦਾ, ਤੁਸੀਂ ਕਿਲ੍ਹੇ 'ਚ ਜਾ ਕੇ ਬਿਰਾਜੋ। ਗੁਰੂ ਸਾਹਿਬ ਜੀ ਨੂੰ ਰੱਥਾਂ ਤੇ ਘੋੜਿਆਂ ਤੇ ਬਿਠਾ ਕੇ ਸਨਮਾਨ ਪੂਰਵਕ ਕਿਲ੍ਹੇ ਦੇ ਵਿੱਚ ਲੈ ਕੇ ਜਾਇਆ ਜਾਂਦਾ ਗਵਾਲੀਅਰ ਦੇ। ਉੱਥੇ ਜਾ ਕੇ ਫਿਰ ਉਹਨਾਂ ਨੂੰ ਕੈਦ ਕਰ ਦਿੱਤਾ ਜਾਂਦਾ ਧੋਖੇ ਦੇ ਨਾਲ। ਇਹ ਜਿਹੜਾ ਗਵਾਲੀਅਰ ਦਾ ਕਿਲ੍ਹਾ ਸੀ, ਇਹ ਮੁਗਲ ਜਿਹੜੇ ਰਿਆਸਤਦਾਨ ਸੀਗੇ ਉਹਨਾਂ ਦੀ ਮਨਪਸੰਦ ਜਗ੍ਹਾ ਸੀ ਪਹਿਲਾਂ, ਪਰ ਬਾਅਦ ਵਿੱਚ ਜਦੋਂ ਇਹ ਵਾਕਾ ਹੁੰਦਾ ਉਸ ਵੇਲੇ ਤੱਕ ਇਹ ਵੀ ਆਈ ਪੀ ਜੇਲ੍ਹ ਦੀ ਤਰ੍ਹਾਂ ਵਰਤਿਆ ਜਾਂਦਾ ਸੀ। ਇੱਥੇ ਸਾਰੇ ਉੱਚ ਦਰਜੇ ਦੇ ਜਿਹੜੇ ਕੈਦੀ ਰੱਖੇ ਜਾਂਦੇ ਸਨ।
ਇਸ ਜੇਲ੍ਹ ਦੇ ਵਿੱਚ ਪਹਿਲਾਂ ਬਵੰਜਾ ਰਾਜੇ ਲਗਭਗ ਸੀਗੇ, ਜਿਨ੍ਹਾਂ ਵਿੱਚ ਬਾਈ ਧੜ ਦੇ ਰਾਜੇ ਸੀ, ਹੋਰ ਰਾਜੇ ਸੀ, ਦੋ ਤਿੰਨ ਧਾਰਮਿਕ ਆਗੂ ਵੀ ਸੀ। ਕਿਉਂਕਿ ਜਿਸ ਵੀ ਇਨਸਾਨ ਤੋਂ, ਜਿਸ ਵੀ ਅਹੁਦੇ ਤੋਂ ਮੁਗਲ ਸਿਆਸਤਾਂ ਨੂੰ, ਮੁਗਲ ਰਿਆਸਤਾਂ ਨੂੰ ਖਤਰਾ ਮਹਿਸੂਸ ਹੁੰਦਾ ਸੀ, ਉਹ ਫੜ ਕੇ ਉਹਨਾਂ ਰਾਜਿਆਂ ਨੂੰ ਕੈਦ ਕਰ ਲੈਂਦਾ ਸੀ। ਇਸੇ ਨੀਤੀ ਦੇ ਤਹਿਤ ਹੀ ਗੁਰੂ ਹਰਗੋਬਿੰਦ ਸਾਹਿਬ ਨੂੰ ਵੀ ਉਹਨਾਂ ਨੇ ਕੈਦ ਕੀਤਾ। ਪਰ ਜਦੋਂ ਗੁਰੂ ਸਾਹਿਬ ਉੱਥੇ ਜਾਂਦੇ ਨੇ, ਦੇਖਦੇ ਨੇ, ਹਾਲਾਤ ਬਹੁਤ ਹੀ ਜ਼ਿਆਦਾ ਬੁਰੇ ਹੁੰਦੇ ਨੇ। ਜਿਹੜੇ ਉਹ ਰਾਜੇ ਆ, ਉਹ ਮੁੱਦਤਾਂ ਤੋਂ ਉਹਨੇ ਫੜੇ ਹੋਏ ਸੀ, ਸਾਲਾਂ ਤੋਂ ਨਹਾਤੇ ਨਹੀਂ ਸੀ, ਸਿਰ ਵਿੱਚ ਉਹਨਾਂ ਦੇ ਜੂਆਂ ਪੈ ਚੁੱਕੀਆਂ ਸਨ, ਪੈਰਾਂ ਦੇ ਵਿੱਚ ਭਾਰੀ ਲੋਹੇ ਦੇ ਜੰਜੀਰਾਂ ਬੰਨੀਆਂ ਹੋਈਆਂ ਸਨ, ਜਿਨ੍ਹਾਂ ਕਰਕੇ ਉਹਨਾਂ ਦੇ ਪੈਰਾਂ 'ਤੇ ਜ਼ਖਮ ਹੋ ਕੇ ਕੀੜੇ ਪੈ ਚੁੱਕੇ ਸਨ। ਤੇ ਜਿਹੜਾ ਉਹਨਾਂ ਨੂੰ ਖਾਣਾ ਦਿੱਤਾ ਜਾਂਦਾ ਸੀ, ਉਹਦੇ 'ਚ ਮਿੱਠਾ ਜ਼ਹਿਰ ਜਾਣੀ ਕਿ ਸਲੋ ਪੁਆਇਜ਼ਨ ਦਿੱਤਾ ਜਾਂਦਾ ਸੀ, ਜਿਹਦੇ ਨਾਲ ਉਹ ਦਿਨ ਬ ਦਿਨ ਬਿਮਾਰ ਹੁੰਦੇ ਜਾ ਰਹੇ ਸੀ, ਰੋਗੀ ਹੁੰਦੇ ਜਾ ਰਹੇ ਸੀ। ਬਹੁਤ ਹੀ ਮਾੜੇ ਹਾਲਾਤ ਉਹਨਾਂ ਦੇ ਸਨ। ਗੁਰੂ ਸਾਹਿਬ ਜਦੋਂ ਉੱਥੇ ਜਾਂਦੇ ਨੇ ਤਾਂ ਗੁਰੂ ਸਾਹਿਬ ਇਹ ਸਭ ਦੇਖ ਕੇ ਜਿਹੜਾ ਹੈਗਾ ਬਹੁਤ ਮਨ ਵਿੱਚ ਇਹ ਲੈ ਕੇ ਆਉਂਦੇ ਨੇ ਕਿ ਇਹਨਾਂ ਦਾ ਹੁਣ ਮੈਂ ਸੁਧਾਰ ਕਰਨਾ ਹੈ, ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦੇ ਹਾਲਾਤ ਸੁਧਾਰਨੇ ਨੇ। ਤਾਂ ਉੱਥੇ ਜਿਹੜਾ ਇੱਕ ਜੇਲ੍ਹ ਦਾ ਦਰੋਗਾ ਸੀ, ਜਿਵੇਂ ਅੱਜ ਕੱਲ੍ਹ ਜੇਲ੍ਹ ਸੁਪਰਡੈਂਟ ਹੁੰਦਾ ਜੀ, ਉਹ ਸੀਗਾ ਭਾਈ ਹਰਦਾਸ ਜੀ। ਉਹ ਗੁਰੂ ਸਾਹਿਬ ਦੇ ਉੱਥੇ ਰਹਿੰਦੇ ਆ। ਜਦੋਂ ਉਹਨੇ ਗੁਰੂ ਸਾਹਿਬ ਦੀ ਸੰਗਤ ਕੀਤੀ ਤਾਂ ਬਹੁਤ ਪ੍ਰਭਾਵਿਤ ਹੋਇਆ, ਇੰਨਾ ਪ੍ਰਭਾਵਿਤ ਹੋਇਆ ਕਿ ਉਹ ਗੁਰੂ ਸਾਹਿਬ ਦਾ ਸਿੱਖ ਬਣ ਗਿਆ। ਉਹ ਉਸ ਤੋਂ ਬਾਅਦ ਉਹ ਗੁਰੂ ਸਾਹਿਬ ਦਾ ਬਹੁਤ ਖਿਆਲ ਰੱਖਣ ਲੱਗਾ। ਉਹਨੂੰ ਪਤਾ ਸੀ ਵੀ ਜਿਹੜਾ ਭੋਜਨ ਦਿੱਤਾ ਜਾਂਦਾ ਉਹਦੇ 'ਚ ਜ਼ਹਿਰ ਹੁੰਦਾ, ਉਹਨੇ ਗੁਰੂ ਸਾਹਿਬ ਨੂੰ ਉਹ ਜ਼ਹਿਰ ਵਾਲਾ ਭੋਜਨ ਦੇਣਾ ਬੰਦ ਕਰਤਾ। ਚੰਦੂ ਦੇ ਜਿਹੜਾ ਪੁੱਤ ਹੈਗਾ, ਉਹ ਫਿਰ ਜਹਾਂਗੀਰ ਦੇ ਦੁਆਰਾ ਇੱਕ ਪੋਸ਼ਾਕ ਭੇਜਦਾ ਗਾ, ਉਹ ਜਿਹਦੇ ਵਿੱਚ ਜ਼ਹਿਰ ਲੱਗਿਆ ਹੁੰਦਾ। ਉਹਦਾ ਪੋਸ਼ਾਕ ਦਾ ਇਹ ਮਤਲਬ ਹੁੰਦਾ ਕਿ ਜਦੋਂ ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਨੂੰ ਪਾਉਣਗੇ, ਉਹਨਾਂ ਨੂੰ ਜਦੋਂ ਪਸੀਨਾ ਆਏਗਾ ਤਾਂ ਰੋਮ ਖੁੱਲਣਗੇ, ਤਾਂ ਇਹਦਾ ਜਿਹੜਾ ਜ਼ਹਿਰ ਹੈ ਇਸ ਕੱਪੜੇ ਦਾ, ਉਹ ਹੌਲੀ ਹੌਲੀ ਉਹਨਾਂ ਦੇ ਅੰਦਰ ਜਾਂਦਾ ਰਹੂਗਾ। ਪਰ ਜਿਹੜਾ ਇਹ ਦਰੋਗਾ ਹੁੰਦਾ ਜੀ ਭਾਈ ਹਰਦਾਸ ਜੀ, ਇਹਨੇ ਨਾ ਤਾਂ ਗੁਰੂ ਸਾਹਿਬ ਨੂੰ ਪੋਸ਼ਾਕ ਪਾਉਣ ਦਿੱਤੀ, ਨਾ ਜੇਲ੍ਹ ਦਾ ਭੋਜਨ ਦਿੱਤਾ। ਇਹ ਕੀ ਕਰਦਾ ਸੀ ਜੀ, ਸਵੇਰੇ ਸ਼ਾਮ ਇਹ ਜੇਲ੍ਹ 'ਚ ਡਿਊਟੀ ਦਿੰਦਾ ਸੀ, ਦਿਨ ਵੇਲੇ ਇਹ ਆਪਦੀ ਕਿਰਤ ਕਰਦਾ ਦਸਾਂ ਨੋਹਾਂ ਦੀ, ਜੋ ਵੀ ਮਾਇਆ ਰਸਦ ਇਹਨੂੰ ਮਿਲਦਾ ਉਹਦਾ ਭੋਜਨ ਪ੍ਰਸ਼ਾਦਾ ਤਿਆਰ ਕਰਦਾ, ਗੁਰੂ ਸਾਹਿਬ ਨੂੰ ਛਕਣ ਲਈ ਦਿੰਦਾ। ਪਰ ਗੁਰੂ ਸਾਹਿਬ ਕਹਿੰਦੇ ਜੇ ਸਾਡੇ ਲਈ ਭੋਜਨ ਆਏਗਾ ਤਾਂ ਪਹਿਲਾਂ ਇਹਨਾਂ ਜਿਹੜੇ ਕੈਦੀ ਇਹਨਾਂ ਲਈ ਵੀ ਆਏਗਾ, ਇਹ ਵੀ ਇਹ ਭੋਜਨ ਨਹੀਂ ਖਾਣਗੇ, ਕਿਉਂਕਿ ਉਹਨੇ ਦੱਸਤਾ ਸੀ ਵੀ ਜੀ ਇਹਦੇ 'ਚ ਜ਼ਹਿਰ ਪਾਇਆ ਜਾਂਦਾ। ਚਲੋ ਜੀ, ਜੋ ਵੀ ਪ੍ਰਸ਼ਾਦਾ ਪਾਣੀ ਹੁੰਦਾ ਉਹ ਜਿਹੜੇ ਭਾਈ ਹਰਦਾਸ ਸੀ ਪਹਿਲਾਂ ਗੁਰੂ ਸਾਹਿਬ ਨੂੰ ਛਕਾਉਂਦੇ, ਫਿਰ ਉਹ ਰਾਜਿਆਂ ਨੂੰ ਛਕਾਉਂਦੇ ਤੇ ਬਚਿਆ ਕੁਚਿਆ ਜੋ ਵੀ ਹੁੰਦਾ ਉਹ ਆਪ ਛਕਦੇ। ਹੌਲੀ ਹੌਲੀ ਜਦੋਂ ਉਹਨਾਂ ਨੂੰ ਜ਼ਹਿਰ ਵਾਲਾ ਭੋਜਨ ਦੇਣਾ ਮਿਲਣੋਂ ਬੰਦ ਹੋ ਗਿਆ, ਗੁਰੂ ਸਾਹਿਬ ਦੀ ਸੰਗਤ ਉਹ ਕਰਨ ਲੱਗੇ, ਉੱਥੇ ਕੀਰਤਨ ਦਰਬਾਰ ਲੱਗਣ ਲੱਗੇ, ਗੁਰਬਾਣੀ ਦਾ ਗੁਣਗਾਨ ਹੋਣ ਲੱਗਾ, ਤਾਂ ਉਹ ਜਿਹੜੇ ਰਾਜੇ ਸੀ ਉਹਨਾਂ ਦੇ ਹਾਲਾਤ ਸੁਧਰਨ ਲੱਗੇ, ਉਹਨਾਂ ਦੇ ਅੰਦਰ ਵੀ ਜਿਉਣ ਦੀ ਇੱਕ ਆਸ ਪੈਦਾ ਹੋਣ ਲੱਗੀ। ਪਰ ਅੰਮ੍ਰਿਤਸਰ ਦੀ ਜਿਹੜੀ ਸੰਗਤ ਸੀ ਉਹ ਹੁਣ ਵੈਰਾਗ 'ਚ ਆ ਗਈ, ਕਿਉਂਕਿ ਗੁਰੂ ਸਾਹਿਬ ਨੂੰ ਉੱਥੇ ਰਹਿੰਦਿਆਂ ਪਹਿਲਾਂ ਹਫ਼ਤੇ ਸੀ, ਹਫ਼ਤਿਆਂ ਤੋਂ ਮਹੀਨੇ, ਮਹੀਨਿਆਂ ਤੋਂ ਸਾਲਾਂ ਬੀਤ ਬੀਤ ਜਾਣ ਲੱਗੇ।
ਜਦੋਂ ਪਹਿਲਾਂ ਹਫ਼ਤੇ ਦੋ ਹਫ਼ਤੇ ਬੀਤੇ, ਉਦੋਂ ਹੀ ਅੰਮ੍ਰਿਤਸਰ ਦੀ ਜਿਹੜੀ ਸੰਗਤ ਸੀ ਉਹ ਬੈਰਾਗ ਚ ਆਉਣ ਲੱਗੀ, ਵਿਆਕੁਲ ਹੋਣ ਲੱਗੀ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਵੀ ਇੰਨਾ ਚਿਰ ਕਿਉਂ ਹੋ ਗਿਆ, ਕਿਉਂ ਉਹ ਮੁਗਲ ਦਰਬਾਰ ਦੇ ਵਿੱਚੋਂ ਵਾਪਸ ਨਹੀਂ ਆ ਰਹੇ। ਬਾਕੀ ਉਹਨਾਂ ਨੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦੇਖੀ ਸੀ, ਉਹਨਾਂ ਨੂੰ ਖਤਰਾ ਸੀ, ਅੰਦਰੋਂ ਡਰ ਸੀ ਕਿ ਕਿਤੇ ਉਹ ਗੁਰੂ ਹਰਗੋਬਿੰਦ ਸਾਹਿਬ ਨਾਲ ਵੀ ਉਹੀ ਚੀਜ਼ਾਂ ਨਾ ਕਰਾਂ। ਬਾਬਾ ਬੁੱਢਾ ਜੀ ਨੂੰ ਉਹਨਾਂ ਨੇ ਦੱਸਿਆ ਵੀ ਬਾਬਾ ਬੁੱਢਾ ਜੀ, ਸਾਡੇ ਤੋਂ ਗੁਰੂ ਜੀ ਦੇ ਦਰਸ਼ਨਾਂ ਬਿਨਾਂ ਹੁਣ ਰਿਹਾ ਨਹੀਂ ਜਾਂਦਾ, ਤੁਸੀਂ ਕੋਈ ਹਿੱਲਾ ਕਰੋ। ਬਾਬਾ ਬੁੱਢਾ ਜੀ ਨੇ ਤੇ ਉਹ ਸਾਰੀ ਸੰਗਤ ਨੇ ਫਿਰ ਇੱਕ ਵੈਰਾਗਮਈ ਚੌਂਕੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਗਵਾਲੀਅਰ ਤੱਕ ਲੈ ਕੇ ਗਏ ਉਹ, ਜਿਹਦੇ ਵਿੱਚ ਉਹ ਜਿਵੇਂ ਆਪਾਂ ਨਗਰ ਕੀਰਤਨ ਲੈ ਕੇ ਜਾਂਦੇ ਹਾਂ, ਉਹਦੇ ਵਿੱਚ ਵੈਰਾਗਮਈ ਕੀਰਤਨ ਗਾਉਂਦੇ ਹੋਏ ਜਾ ਰਹੇ ਨੇ। ਦੇਖੋ ਤੁਸੀਂ, ਇੱਕ ਸੌ ਪੰਜ ਸਾਲ ਦੇ ਬਾਬਾ ਬੁੱਢਾ ਜੀ ਨੇ ਪੈਦਲ ਅੰਮ੍ਰਿਤਸਰ ਤੋਂ ਗਵਾਲੀਅਰ ਦੇ ਕਿਲ੍ਹੇ ਤੱਕ ਦਾ ਰਸਤਾ ਤੈਅ ਕੀਤਾ। ਬਾਬਾ ਬੁੱਢਾ ਜੀ ਜਦੋਂ ਉੱਥੇ ਪਹੁੰਚਦੇ ਨੇ ਸੰਗਤ ਦੇ ਨਾਲ, ਤਾਂ ਮੁਗਲ ਜਿਹੜੀਆਂ ਫੌਜਾਂ ਹੈਗੀਆਂ ਉਹ ਗਾਂਹ ਫਿਰ ਗੁਰੂ ਸਾਹਿਬ ਨੂੰ ਮਿਲਣ ਨਹੀਂ ਦਿੰਦੀਆਂ ਜੀ, ਗਵਾਲੀਅਰ ਦੇ ਕਿਲ੍ਹੇ 'ਚ ਮੁਲਾਕਾਤ ਨਹੀਂ ਕਰਾਉਂਦੀਆਂ। ਪਰ ਜਿਹੜੇ ਉਹ ਜੇਲ੍ਹ ਦੇ ਦਰੋਗਾ ਸੀ ਭਾਈ ਹਰਦਾਸ ਜੀ, ਉਹਨਾਂ ਨੇ ਫਿਰ ਗੁਰੂ ਸਾਹਿਬ ਤੋਂ ਆਗਿਆ ਲੈ ਕੇ ਬਾਬਾ ਬੁੱਢਾ ਜੀ ਨੂੰ ਕੇਵਲ ਮਿਲਣ ਦੀ ਆਗਿਆ ਦੇਤੀ। ਉਹ ਗੁਰੂ ਹਰਗੋਬਿੰਦ ਸਾਹਿਬ ਨੂੰ ਮਿਲਦੇ ਨੇ, ਇਹਨਾਂ ਦੇ ਮੁਲਾਕਾਤ ਹੁੰਦੀ ਹੈ। ਗੁਰੂ ਸਾਹਿਬ ਕਹਿੰਦੇ ਨੇ ਕਿ ਬਾਬਾ ਜੀ ਦੱਸੋ ਤੁਸੀਂ ਕਿਵੇਂ ਆਉਣਾ ਕੀਤਾ। ਬਾਬਾ ਜੀ ਕਹਿੰਦੇ ਨੇ ਕਿ ਵੀ ਸਤਿਗੁਰੂ ਜੀ ਹੁਣ ਤੁਸੀਂ ਆ ਜਾਓ ਵਾਪਸ, ਅੰਮ੍ਰਿਤਸਰ ਦੀ ਜਿਹੜੀ ਸੰਗਤ ਹੈ ਉਹ ਤੁਹਾਡੇ ਲਈ ਬਹੁਤ ਫਿਕਰਮੰਦ ਹੈ, ਬਹੁਤ ਵਿਆਕੁਲ ਹੈ, ਬਹੁਤ ਜ਼ਿਆਦਾ ਵੈਰਾਗ 'ਚ ਹੈ। ਗੁਰੂ ਸਾਹਿਬ ਕਹਿੰਦੇ ਨੇ ਕੋਈ ਗੱਲ ਨਹੀਂ, ਤੁਸੀਂ ਜਿਹੜੀ ਅੱਜ ਚੌਂਕੀ ਕੱਢੀ ਹੈ, ਇਹ ਚੌਂਕੀ ਤੁਸੀਂ ਹਰ ਰੋਜ਼ ਅੰਮ੍ਰਿਤਸਰ ਦੇ ਸਰੋਵਰ ਦੇ ਦੁਆਲੇ ਕੱਢਣੀ ਆ ਤੇ ਮੈਂ ਉਹਨਾਂ ਨੂੰ ਦਰਸ਼ਨ ਦੇਵਾਂਗਾ, ਜਿਹੜਾ ਵੀ ਮੇਰੇ ਦਰਸ਼ਨ ਕਰਨਾ ਚਾਹੁੰਦਾ ਉਹ ਚੌਂਕੀ ਦੇ ਵਿੱਚ ਮੈਂ ਆਪ ਵਰਤਾਂਗਾ ਤੇ ਸਮਾਂ ਆਉਣ ਤੇ ਅਸੀਂ ਆਪ ਸਰੀਰ ਕਰਕੇ ਵੀ ਉੱਥੇ ਪਹੁੰਚਾਂਗੇ। ਚਲੋ ਜੀ, ਫਿਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਰੋਜ਼ ਸ਼ਾਮ ਨੂੰ ਕਹਿੰਦੇ ਆ ਅੰਮ੍ਰਿਤਸਰ ਦੇ ਸਰੋਵਰ ਦੇ ਚਾਰੇ ਪਾਸੇ ਬਾਬਾ ਬੁੱਢਾ ਜੀ ਦੇ ਜਿਹੜੇ ਸਨਮਾਨ ਦੇ ਵਿੱਚ ਤੇ ਉਸ ਬਾਬਾ ਬੁੱਢਾ ਜੀ ਦੀ ਯਾਦ ਦੇ ਵਿੱਚ ਅੱਜ ਵੀ ਉਹ ਚੌਂਕੀ ਕੁਝ ਜਿਹੜੇ ਸੱਜਣਾ ਦੁਆਰਾ, ਸਿੱਖ ਸੰਗਤਾਂ ਦੁਆਰਾ, ਬਜ਼ੁਰਗਾਂ ਦੁਆਰਾ ਕੱਢੀ ਜਾਂਦੀ ਹੈ। ਸੋ ਹਫ਼ਤਿਆਂ ਤੋਂ ਮਹੀਨੇ, ਮਹੀਨਿਆਂ ਤੋਂ ਸਾਲ ਬੀਤ ਜਾਂਦੇ ਨੇ, ਇਸ ਕੈਦ ਵਿੱਚ ਰਹਿੰਦੇ ਆ। ਗੁਰੂ ਸਾਹਿਬ ਨੂੰ ਕੋਈ ਕਹਿੰਦਾ ਹੈ ਜੀ ਛੇ ਸਾਲ, ਕੋਈ ਕਹਿੰਦਾ ਹੈ ਕਿ ਗੁਰੂ ਸਾਹਿਬ ਉੱਥੇ ਅੱਠ ਸਾਲ ਰਹੇ, ਕੋਈ ਅਠਾਰਾਂ, ਪਰ ਕਹਿੰਦੇ ਆ ਅਸਲ ਦੇ ਵਿੱਚ ਸੋਲਾਂ ਸਾਲ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਉਸ ਕੈਦ ਦੇ ਵਿੱਚ ਰਹਿੰਦੇ ਨੇ। ਹੁਣ ਸ਼ਾਹੀ ਹਕੀਮ ਸੀ ਇੱਕ ਵਜੀਦ ਖਾਂ, ਇਹਦੇ ਇਹਦਾ ਜਿਹੜਾ ਆਪ ਦਾ ਰੋਗ ਸੀਗਾ ਨਾ ਜੀ, ਉਹ ਗੁਰੂ ਅਰਜਨ ਪਾਤਸ਼ਾਹ ਜੀ ਦੇ ਆਸ਼ੀਰਵਾਦ ਨਾਲ ਠੀਕ ਹੋਇਆ ਸੀ। ਕਹਿਣ ਨੂੰ ਇਹ ਹਕੀਮ ਸੀ, ਪਰ ਇਹ ਖੁਦ ਜਦੋਂ ਰੋਗੀ ਹੋਇਆ, ਇਹਦਾ ਕਿਤੋਂ ਇਲਾਜ ਨਾ ਹੋਇਆ, ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ ਨਾਲ, ਉਹਨਾਂ ਦੀ ਗੁਰਬਾਣੀ ਦੇ ਨਾਲ ਇਹਦਾ ਆਪ ਦਾ ਰੋਗ ਦੂਰ ਹੋਇਆ ਸੀ। ਸੋ ਇਹ ਗੁਰੂ ਅਰਜਨ ਦੇਵ ਜੀ ਦਾ ਪੱਕਾ ਮੁਰੀਦ ਬਣ ਚੁੱਕਿਆ ਸੀ ਤੇ ਕਦੇ ਵੀ ਇਹ ਸੁਖਮਨੀ ਸਾਹਿਬ ਦੇ ਪਾਠ ਕੀਤੇ ਬਿਨਾਂ ਆਪਣੇ ਘਰ ਤੋਂ ਪੈਰ ਬਾਹਰ ਨਹੀਂ ਸੀ ਪਾਉਂਦਾ। ਇਹ ਸ਼ਾਹੀ ਹਕੀਮ ਵੀ ਸੀ, ਇਹਨੇ ਨਾ ਫਿਰ ਜਿਹੜਾ ਜਹਾਂਗੀਰ ਆ ਉਹ ਜ਼ਿਆਦਾ ਬਿਮਾਰ ਰਹਿਣ ਲੱਗ ਗਿਆ। ਜਹਾਂਗੀਰ ਸ਼ਾਹੀ ਹਕੀਮ ਤੋਂ ਦਵਾਈ ਬੂਟੀ ਲੈਂਦਾ ਰਿਹਾ ਤੇ ਪੁੱਛਦਾ ਰਿਹਾ ਵੀ ਮੈਨੂੰ ਮੈਂ ਠੀਕ ਕਿਉਂ ਨਹੀਂ ਹੋ ਰਿਹਾ, ਤੁਸੀਂ ਇੰਨੀ ਵਧੀਆ ਦਵਾ ਪਾਣੀ ਕਰ ਰਹੇ ਹੋ, ਮੈਨੂੰ ਆਰਾਮ ਕਿਉਂ ਨਹੀਂ ਮਿਲ ਰਿਹਾ, ਮੈਨੂੰ ਚੈਨ ਕਿਉਂ ਨਹੀਂ ਮਿਲ ਰਿਹਾ, ਮੈਨੂੰ ਨਾ ਰਾਤ ਨੂੰ ਨੀਂਦ ਆਉਂਦੀ ਹੈ, ਨਾ ਮੇਰੀ ਸਿਹਤ 'ਚ ਕੋਈ ਸੁਧਾਰ ਹੋ ਰਿਹਾ, ਮੈਨੂੰ ਆਖਰ ਬਿਮਾਰੀ ਕੀ ਹੈ? ਇਹ ਫਿਰ ਸ਼ਾਹੀ ਹਕੀਮ ਵਜੀਦ ਖਾਂ ਕਹਿੰਦਾ ਹੈ ਆਪਣਾ ਜਹਾਂਗੀਰ ਨੂੰ, ਉਹ ਕਹਿੰਦਾ ਭਾਈ ਤੇਰਾ ਕੋਈ ਰੋਗ ਨਹੀਂ, ਤੂੰ ਬਹੁਤ ਗਲਤ ਕੰਮ ਕੀਤਾ ਹੈ ਗੁਰੂ ਅਰਜਨ ਪਾਤਸ਼ਾਹ ਨੂੰ ਸ਼ਹਾਦਤ ਦੇ ਕੇ। ਹੁਣ ਦੂਸਰਾ ਗਲਤ ਕੰਮ ਤੁਸੀਂ ਉਹਨਾਂ ਦੇ ਪੁੱਤਰ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਨੂੰ ਜਿਹੜਾ ਤੁਸੀਂ ਕੈਦ 'ਚ ਕੀਤਾ, ਤੁਸੀਂ ਉਹਨਾਂ ਨੂੰ ਰਿਹਾ ਕਰ ਦਿਓ। ਭਲੇ ਪੁਰਸ਼ਾਂ ਨੂੰ, ਰੱਬ ਦੇ ਬੰਦਿਆਂ ਨੂੰ ਇੱਦਾਂ ਕੈਦ ਕਰਨਾ ਚੰਗੀ ਗੱਲ ਨਹੀਂ, ਤੁਹਾਡੇ ਸਭ ਰੋਗ ਦੂਰ ਹੋ ਜਾਣਗੇ, ਤੁਸੀਂ ਉਹਨਾਂ ਤੋਂ ਮਾਫੀ ਮੰਗ ਕੇ ਉਹਨਾਂ ਨੂੰ ਛੱਡ ਦਿਓ। ਉੱਧਰੋਂ ਸਾਈਂ ਮੀਆਂ ਮੀਰ ਜੀ ਨੂੰ, ਜਿਹੜੇ ਮੁਗਲ ਸਮਾਜ ਦੇ ਵਿੱਚ ਕਾਫੀ ਜ਼ਿਆਦਾ ਮੰਨਿਆ ਪ੍ਰਮੰਨਿਆ ਜਾਂਦਾ ਸੀ, ਤੇ ਸਾਈਂ ਮੀਆਂ ਮੀਰ ਜੀ ਨੇ ਵੀ ਜਦੋਂ ਬੁਲਾ ਕੇ ਰਾਏ ਮਸ਼ਵਰਾ ਕੀਤਾ ਗਿਆ, ਉਹਨਾਂ ਨੇ ਵੀ ਇਹੀ ਗੱਲ ਆਖੀ ਕਿ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਨੂੰ ਰਿਹਾ ਕਰ ਦਿਓ, ਤੁਹਾਡੇ ਸਭ ਰੋਗ ਦੂਰ ਹੋ ਜਾਣਗੇ, ਤੇ ਨਹੀਂ ਤਾਂ ਤੁਹਾਡਾ ਜਿਹੜਾ ਮੁਗਲ ਸਲਤਨਤ ਹੈਗੀ ਹੈ ਇਹਦਾ ਅੰਤ ਨਿਸ਼ਚਿਤ ਆ। ਉਹ ਦੋਨਾਂ ਦੇ ਕਹਿਣ ਤੇ ਫਿਰ ਇਹਨੇ ਇੱਕ ਚਾਲ ਹੋਰ ਖੇਡਦਾ ਪਰ ਛੱਡ ਦਿੰਦਾ। ਇਹ ਕਹਿੰਦਾ ਗੁਰੂ ਸਾਹਿਬ ਨੂੰ ਕਿ ਤੁਸੀਂ ਇੱਦਾਂ ਕਰੋ, ਚਲੇ ਜਾਓ, ਮੇਰੇ ਵੱਲੋਂ ਤੁਸੀਂ ਅੱਜ ਤੋਂ ਰਿਹਾ ਹੋ, ਮੈਨੂੰ ਕੋਈ ਸਮੱਸਿਆ ਨਹੀਂ। ਗੁਰੂ ਸਾਹਿਬ ਕਹਿੰਦੇ ਆ ਵੀ ਜੇ ਮੈਂ ਚਲਾ ਗਿਆ, ਇਹਨਾਂ ਰਾਜਿਆਂ ਦਾ ਜੋ ਪਹਿਲਾਂ ਹਾਲ ਸੀ ਇਹਨਾਂ ਕੈਦੀਆਂ ਦਾ, ਉਹੀ ਹਾਲ ਦੁਬਾਰਾ ਹੋ ਜਾਏਗਾ। ਜੇਕਰ ਤੁਸੀਂ ਮੇਰੇ ਨਾਲ ਇਹਨਾਂ ਨੂੰ ਛੱਡੋਗੇ ਤਾਂ ਅਸੀਂ ਜਾਵਾਂਗੇ ਇੱਥੋਂ, ਨਹੀਂ ਤਾਂ ਕੋਈ ਗੱਲ ਨਹੀਂ, ਅਸੀਂ ਵੀ ਤੁਹਾਡੀ ਕੈਦ ਵਿੱਚ ਇੱਦਾਂ ਹੀ ਰਹਿ ਲਾਂਗੇ। ਤਾਂ ਫਿਰ ਜਹਾਂਗੀਰ ਸੋਚਦਾ ਵੀ ਜੇਕਰ ਮੈਂ ਸਾਰਿਆਂ ਨੂੰ ਛੱਡਤਾ ਤਾਂ ਬਹੁਤ ਗਲਤ ਹੋ ਜਾਊਗਾ, ਕਿਉਂ ਨਾ ਮੈਂ ਐਂ ਕਰਾਂ, ਮੈਂ ਕਹਾਂ ਕਿ ਤੁਹਾਡਾ ਪੱਲਾ ਫੜ ਕੇ ਜਿੰਨੇ ਜਾ ਸਕਦੇ ਜਾ ਵੜਨ, ਦੋ ਜਾਂ ਤਿੰਨ ਮਸਾਂ ਜਾਣਗੇ। ਉਹ ਦੋ ਤਿੰਨ ਦੀ ਸਹਿਮਤੀ ਬਣਨੀ ਨਹੀਂ, ਰਾਜੇ ਆਪਸ 'ਚ ਡਰ ਡਰ ਮਰਨਗੇ, ਤੇ ਫਿਰ ਇਸ ਪ੍ਰਕਾਰ ਇਕੱਲੇ ਗੁਰੂ ਹਰਗੋਬਿੰਦ ਸਾਹਿਬ ਦਾ ਜਿਹੜਾ ਰਿਹਾ ਹੋ ਜਾਣਗੇ ਇੱਥੋਂ, ਬਾਕੀ ਕੈਦ ਦੇ ਕੈਦ ਰਹਿਣਗੇ। ਪਰ ਗੁਰੂ ਸਾਹਿਬ ਅੰਤਰਜਾਮੀ ਸੀ, ਉਹਦੀ ਚਾਲ ਜਾਣ ਗਏ ਸੀ। ਉਹਨਾਂ ਨੇ ਪਹਿਲਾਂ ਹੀ ਜਿਹੜੇ ਉਹ ਦਰੋਗਾ ਨੂੰ ਕਹਿ ਕੇ ਹਰਦਾਸ ਜੀ ਨੂੰ ਬਵੰਜਾ ਕਲੀਆਂ ਵਾਲਾ ਬਾਬਾ ਬੁੱਢਾ ਜੀ ਦੇ ਥਰੂ ਥਰੂ ਇਹਨਾਂ ਨੇ ਫਿਰ ਇੱਕ ਚੋਲਾ ਬਣਵਾਇਆ ਜੀ, ਤੇ ਫਿਰ ਬਾਬਾ ਜੀ ਦੇ ਚੋਲਿਆਂ ਨੂੰ ਫੜ ਕੇ ਬਵੰਜਾ ਕਲੀਆਂ ਨੂੰ ਬਵੰਜਾ ਰਾਜੇ ਜਿਹੜੇ ਉਸ ਵੇਲੇ ਕੈਦ 'ਚ ਸਾਨੂੰ ਬਾਹਰ ਆਉਂਦੇ ਆ, ਤੇ ਫਿਰ ਅੰਮ੍ਰਿਤਸਰ ਦੇ ਵਿੱਚ ਅੱਜ ਦੇ ਦਿਨ ਬਹੁਤ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਇਹ ਸੀ ਇਤਿਹਾਸ ਬੰਦੀ ਛੋੜ ਦਿਵਸ ਦਾ। ਉਮੀਦ ਕਰਦੇ ਹਾਂ ਅੱਜ ਦੇ ਇਸ ਇਤਿਹਾਸ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਸਮਝਣ ਨੂੰ ਮਿਲਿਆ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਦੀਦਾਰ ਜ਼ਰੂਰ ਹੋਏ ਹੋਣਗੇ। ਸਾਨੂੰ ਦਿਓ ਇਜਾਜ਼ਤ ਜੀ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।